ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਹਾਏ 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 ਹਾਏ!
ਬਾਈ, ਅਹ, ਤੁਹਾਡੇ ਪਿੰਡ ਦਾ ਮਸਲਾ ਕੀ ਹੈ ਜਿਹੜੇ ਅੱਜ ਇਹ ਬੰਦੇ ਤੇ ਔਰਤਾਂ ਜਿਹੜੀਆਂ ਟੈਂਕੀ ਤੇ ਚੜੀਆਂ ਹੈਗੀਆਂ?
ਮਸਲਾ ਤਾਂ ਜੀ ਇਹ ਸਾਰੇ ਤਿਉਹਾਰਾਂ ਦਾ ਦਿਨ ਸੀਗੇ, ਦੇਖੋ ਕਿੰਨੇ ਦਿਨਾਂ ਦੇ ਤਿਉਹਾਰਾਂ ਦੇ ਦਿਨ ਚੱਲੀ ਜਾਂਦੇ ਆ। ਉਹਦੇ ਲੋਕ ਸਾਰਾ ਪਿੰਡ ਪਰੇਸ਼ਾਨ ਆ। ਉਹਦੇ ਦਾ ਸਰਪੰਚ ਸਾਹਿਬ ਕੋਲੇ ਸਾਂਭਿਆ ਵਾ ਇਹ ਚਾਰਜ ਇਹਦਾ, ਅਸੀਂ ਪੰਚਾਇਤ ਵਾਲੇ ਆਂਗੇ, ਸਾਡੀ ਇਹਨੇ ਰਾਏ ਨਹੀਂ ਲਈ, ਰਾਏ ਤੋਂ ਬਿਨਾਂ ਇਹਨੇ ਕੰਮ ਕਰਿਆਗਾ। ਹੁਣ ਸਾਰਾ ਪਿੰਡ ਦੁਖੀ ਆ, ਸਾਡੇ ਘਰੇ ਆ ਕੇ ਧਰਨਾ ਲਾਉਂਦੇ ਆ ਲੋਕ। ਕੱਲ ਪੰਜਾਹ ਬੁੜੀਆਂ ਸੀ ਜਿਹੜੀਆਂ ਮੈਂ ਘਰੋਂ ਮੋੜੀਆਂ।
ਕੀ ਦਿੱਕਤ ਕੀ ਹੈਗੀ?
ਦਿੱਕਤ ਜੀ ਪਾਣੀ ਨਹੀਂ ਆ ਰਿਹਾ, ਪੰਜ ਦਿਨ ਹੋ ਗਏ ਲਗਾਤਾਰ। ਅਸੀਂ ਦੇਖ ਰਹੇ ਹਾਂ ਸਾਰਾ ਪਿੰਡ ਜਾਣੀ ਪਸ਼ੂ ਢਾਂਡਾ ਸਭ ਤੜਫ ਰਿਹਾ ਪਾਣੀ ਤੋਂ ਬਿਨਾਂ।
ਦਿੱਕਤ ਕਿਉਂ ਆਉਂਦੀ ਹੈ? ਮੋਟਰ ਮੋਟਰ ਖਰਾਬ ਹੈ, ਕੋਈ ਹੋਰ?
ਮੋਟਰ ਕਹਿ ਰਿਹਾ ਜੀ ਸਾਨੂੰ ਤਾਂ ਜਿੱਦੇ ਦਾ ਇਹ ਚਾਰਜ ਲਿਆ ਇਹਨੇ, ਇਹਨੂੰ ਸਾਰੇ ਦੋ ਮਹੀਨੇ ਹੋਇਆ, ਦੋ ਮਹੀਨਿਆਂ ਦੇ ਵਿੱਚ ਇਹ ਚੌਥੀ ਤੀਜੀ ਚੌਥੀ ਵਾਰ ਹੋ ਚੁੱਕਿਆ।
ਤੁਸੀਂ ਪੰਚਾਇਤ ਦੇ ਮੈਂਬਰ ਹੋ, ਤੁਹਾਨੂੰ ਵੀ ਪਤਾ ਹੋਊ ਵੀ ਮੋਟਰ ਖਰਾਬ ਹੈ ਕਿ ਨਹੀਂ ਖਰਾਬ ਹੈ।
ਮੋਟਰ ਤਾਂ ਖਰਾਬ ਹੀ ਆ ਜੀ, ਮੋਟਰ ਖਰਾਬ ਹੁੰਦੀ ਆ, ਹੁਣ ਸਾਨੂੰ ਪਤਾ ਨਹੀਂ ਕਾਰਨ ਕੀ ਆ ਮੋਟਰ ਕਿਉਂ ਖਰਾਬ ਹੁੰਦੀ ਆ। ਬਿੰਦੇ ਬਿੰਦੇ
ਦੇਖਿਆ ਜਾਵੇ ਕਿ ਕਿੰਨੇ ਕੁ ਖਰਚੇ ਦੀ ਲਾਗਤ ਹੈਗੀ ਆ ਜੇ ਇਹਨੂੰ ਦੁਬਾਰੇ ਮੁਰੰਮਤ ਕਰਦੇ ਆ?
ਮੁਰੰਮਤ ਤਾਂ ਜੀ ਇਹਦੀ ਹੁਣ ਪਹਿਲਾਂ ਕਰਵਾਈ ਸੀਗੀ, ਉਦੋਂ ਲੱਗਿਆ ਸੀ ਅੱਠ ਦਸ ਹਜ਼ਾਰ ਰੁਪਇਆ, ਕਹਿੰਦਾ ਸੀ, ਕਹਿੰਦਾ ਵੀ ਅੱਠ ਦਸ ਹਜ਼ਾਰ ਰੁਪਇਆ ਖਰਚਾ ਆ ਗਿਆ। ਅਸੀਂ ਤਾਂ ਜੀ ਇਹਦੇ ਨਾਲ ਨਹੀਂ ਗਏ, ਤੁਹਾਨੂੰ ਸਹੀ ਗੱਲ ਦੱਸਦੇ ਹਾਂ, ਅਸੀਂ ਕਿਤੇ ਕਰਵਾਇਆ ਨਹੀਂ ਕੰਮ, ਮੋਟਰ ਦਾ ਕੰਮ ਨਹੀਂ ਕਰਵਾਇਆ, ਕਿਉਂਕਿ ਅਸੀਂ ਸਹਿਮਤ ਹੀ ਨਹੀਂ ਇਹਦੇ ਨਾਲ ਇਸ ਕੰਮ ਦੇ ਵਿੱਚ।
ਮਾਮਲਾ ਜੀ ਸਾਡੇ ਦਾ ਇਹ ਜ਼ਿੰਮੇਵਾਰੀ ਜੀ ਪੰਚਾਇਤ ਨੇ ਸਾਂਭ ਲਈ। ਪਹਿਲਾਂ ਇਹ ਸਰਕਾਰੀ ਜੇ ਇਹ ਇਹ ਸਾਨੂੰ ਸਰਕਾਰੀ ਹੋਣੀ ਚਾਹੀਦੀ ਹੈ, ਪੰਚਾਇਤ ਦਾ ਸਾਨੂੰ ਕੋਈ ਭਰੋਸਾ ਨਹੀਂ। ਪੰਚਾਇਤ ਤਾਂ ਚਲਾਉਂਦੀ ਹੈ ਜਦੋਂ ਜੀ ਕਿਤੇ ਖੜਾ ਜਾਂਦੀ ਹੈ। ਪੰਚਾਇਤ ਨੇ ਸੌ ਰੁਪਈਆ ਦਾ ਬਿੱਲ ਕਰਤਾ, ਬਿੱਲ ਦਾ ਪੈਂਹਠ ਰੁਪਏ, ਸੌ ਰੁਪਏ ਬਿੱਲ ਕੌਣ ਭਰ ਦੂ ਪੰਚਾਇਤ ਨੂੰ ਜੀ? ਸਰਕਾਰੀ ਬਿੱਲ ਭਰੂਗਾ ਅਗਲਾ, ਜੋ ਸਰਕਾਰੀ ਬਿੱਲ।
ਕਿੰਨੇ ਦਿਨਾਂ ਤੋਂ ਆ ਰਿਹਾ ਹੈਗਾ ਇੱਥੇ ਹੁਣ ਪਾਣੀ ਤੁਹਾਡੇ?
ਇਹਦਾ ਪਾਣੀ ਸਾਡੀ ਤਿੰਨ ਮਹੀਨੇ ਹੋਏ ਨੇ ਹੈਰਾਨ ਕਰ ਦਿੰਦੇ ਸਾਨੂੰ, ਕਿਤੇ ਬੰਦ ਕਰਨ ਕਿਤੇ ਛੱਡ ਲੈਂਦੇ ਆ। ਹੁਣ ਆਹ ਮੋਟਰ ਜਿੰਦਾ ਲਾਈ ਨੂੰ ਹਫ਼ਤਾ ਹੋ ਗਿਆ, ਇਹ ਨਹੀਂ ਪਤਾ ਚੱਲਦੀ ਆ, ਇਹ ਨਹੀਂ ਪਤਾ ਖਰਾਬ ਆ, ਇਹਨੂੰ ਇਹਨੂੰ ਕਹਿੰਦਾ ਖਰਾਬ ਹੈ, ਉਹ ਘਰੇ ਜਾਂਦਾ ਇਹਨੂੰ ਪੁੱਠਾ ਬੋਲਦੇ ਆ ਜੀ।
ਪੰਚਾਇਤ ਨੇ ਪ੍ਰਾਈਵੇਟ ਕੀਤਾ ਹੁਣ?
ਹਾਂਜੀ, ਪੰਚਾਇਤ ਨੇ ਕਰਾਇਆ ਪ੍ਰਾਈਵੇਟ ਇਹ। ਹਾਂਜੀ, ਇਹ ਸਰਕਾਰੀ ਇਹ ਜੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ, ਸਰਕਾਰੀ ਦੀਪਗੜ੍ਹ ਲਾਤਾ ਜੀ ਮੁੰਡਾ ਮਹਿਕਮੇ ਵਾਲਿਆਂ ਨੇ, ਜਦੋਂ ਮਤਾ ਪਾ ਕੇ ਦਿੱਤਾ ਇਹਨਾਂ ਨੇ।
ਸਰਕਾਰੀ ਬੰਦਾ ਸੀ ਉਹ ਕਿੱਥੇ ਹੁਣ?
ਮੰਗ ਜੀ ਹੁਣ ਸਰਕਾਰੀ ਹੋਣੀ ਚਾਹੀਦੀ, ਉਹੀ ਬੰਦਾ ਇੱਥੇ ਆਉਣਾ ਚਾਹੀਦਾ ਜਿਹੜਾ ਦੀਪਗੜ੍ਹ ਗਿਆ ਮੁੰਡਾ। ਹਾਂ, ਸਾਨੂੰ ਮੋਟਰ ਚੱਲਣੀ ਚਾਹੀਦੀ ਅੱਜ ਆਪਦੀ, ਪਾਣੀ ਬਿਨਾਂ ਬਹੁਤ ਔਖੇ ਅਸੀਂ। ਹਾਂਜੀ ਬਾਈ।
ਕੀ ਨਾਮ ਆ ਤੁਹਾਡਾ?
ਹਰਪਾਲ ਕੌਰ।
ਤੇ ਕੀ ਮਾਮਲਾ ਕੀ ਅੱਜ ਟੈਂਕੀ ਤੇ ਚੜੇ ਹੋ ਤੁਸੀਂ?
ਪਾਣੀ ਦਾ ਮਸਲਾ ਵੀ।
ਕਿੰਨੇ ਟਾਈਮ ਤੋਂ ਨਹੀਂ ਆ ਰਿਹਾ?
ਉਹ ਤਾਂ ਤਾਂ ਤਿੰਨ ਚਾਰ ਮਹੀਨੇ ਹੋ ਗਏ ਅਸੀਂ ਹੈਰਾਨ ਕਰਦਿਆਂ ਨੂੰ ਸਾਨੂੰ। ਦਸ ਦਿਨ ਆ ਜਾਂਦੀ ਹੈ, ਮਹੀਨਾ ਆਉਂਦੀ, ਦਸ ਦਿਨ ਆਉਂਦੀ, ਮਹੀਨਾ ਆਉਂਦੀ ਨਹੀਂ।
ਹੁਣ ਕਿੰਨੇ
ਹੁਣ ਦੀਵਾਲੀ ਦਾ ਮੌਕਾ ਸੀ, ਹੁਣ ਪਾਣੀ ਬਿਨਾਂ ਬਹੁਤ ਔਖਾ ਸੀ, ਸਾਫ਼ ਸਫਾਈਆਂ ਕਰਨ ਨੂੰ ਮਾਲ ਪਸ਼ੂ ਸਾਡਾ ਤੇ ਆਇਆ ਮਰਦਾ, ਜਵਾਕ ਜੱਲਾ ਉਦੋਂ ਮਾਣ ਬਣ ਬਹੁਤ ਤੰਗ ਹੁੰਦਾ। ਹੁਣ ਤਾਂ ਆਂਢ ਗੁਆਂਢ ਵੀ ਸਾਡੇ ਕੋਈ ਨੇੜੇ ਨਹੀਂ ਹੈਗਾ ਜਿਹੜਾ ਪਾਣੀ ਭਰ ਲਾਂਗੇ ਅਸੀਂ। ਬਹੁਤ ਪਾਣੀ ਦੀ ਤੰਗੀ, ਅਸੀਂ ਸਰਕਾਰੂ ਆਨੇ ਵੀ ਸਰਕਾਰੂ ਹੋ ਜੇ। ਹਾਂ, ਇਹ ਹੁਣ ਆਂਹਦੇ ਵੀ ਪ੍ਰਾਈਵੇਟ ਹੋ ਜਾਏ, ਹੋ ਜੇ, ਉਹ ਹੋ ਜੇ, ਬੜਾ ਗੱਲਾਂ ਕਰਦੇ ਆ।
ਪ੍ਰਾਈਵੇਟ ਪੰਚਾਇਤ ਨੇ ਕਰਿਆ ਇਹ?
ਹਾਂ ਹਾਂ ਜੀ, ਪੰਚਾਇਤ ਨੇ ਉਹੀ ਕਹਿੰਦੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਵੀ ਸਾਨੂੰ ਵੀ ਸਰਕਾਰੀ ਹੋਵੇ, ਜਿਵੇਂ ਬਿੱਲ ਅਸੀਂ ਪਹਿਲਾਂ ਭਰਦੇ ਸੀ ਉਵੇਂ ਬਿੱਲ ਆਵੇ ਸਾਨੂੰ ਤੇ ਪਾਣੀ ਸਾਨੂੰ ਆਵੇ। ਜਿਵੇਂ ਅੱਗੇ ਆਉਂਦਾ ਸੀ ਸਰਕਾਰੀ ਪਾਣੀ ਸਾਨੂੰ, ਉਵੇਂ ਪਾਣੀ ਸਾਨੂੰ ਚਾਹੀਦਾ।
ਹੁਣ ਕੀ ਪ੍ਰੋਬਲਮ ਕੀ ਆ ਮੋਟਰ ਨੂੰ? ਮੋਟਰ ਮੱਚੀ ਆ ਜਾਂ ਕੀ ਪ੍ਰੋਬਲਮ ਆ?
ਉਹ ਨਹੀਂ ਹੁਣ ਪਤਾ ਵੀ ਮੋਟਰ ਮੱਚੀ ਆ ਜਾਂ ਬੰਦ ਕਰੀ ਆ ਜਾਂ ਚੱਲਦੀ ਆ, ਉਹਦਾ ਨਹੀਂ ਪਤਾ, ਪਾਣੀ ਨਹੀਂ ਆਉਂਦਾ।
ਕੀ ਮਸਲਾ ਕੀ ਹੈ ਜੇ ਤੁਸੀਂ ਟੈਂਕੀ ਤੇ ਚੜੇ ਹੋ ਅੱਜ? ਕੀ ਮਾਮਲਾ ਕੀ ਹੈ ਤੁਹਾਡੇ ਪਿੰਡ ਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਦੁੱਖ ਸੁਣਿਆ ਤੇ ਸਾਡਾ ਦੁੱਖ ਤਾਹਾਂ ਤੱਕ ਪਹੁੰਚਾਇਆ। ਸਾਡੇ ਮਸਲਾ ਇਹ ਹੈ ਜੀ, ਤਕਰੀਬਨ ਲਗਭਗ ਚਾਰ ਮਹੀਨੇ ਹੋ ਗਏ, ਕਹਿੰਦੇ ਆ ਵੀ ਪੰਚਾਇਤ ਕੋਲੇ ਆ ਗਿਆ ਇਹ ਤੇ ਪੰਚਾਇਤ ਨੇ ਮਤਾ ਪਾ ਕੇ ਦੇਤਾ, ਪਰ ਚਾਰ ਮਹੀਨਿਆਂ ਤੋਂ ਸਾਡੇ ਪਾਣੀ ਨਹੀਂ ਆ ਰਿਹਾ। ਜੇ ਚਾਰ ਦਿਨ ਮੋਟਰ ਚੱਲਦੀ ਆ, ਦਸ ਦਿਨ ਖੜ ਜਾਂਦੀ ਆ, ਚਾਰ ਦਿਨ ਚੱਲਦੀ ਆ, ਦਸ ਦਿਨ ਖੜ ਜਾਂਦੀ ਆ। ਸਾਡੇ ਪਿੰਡ 'ਚ ਜਾ ਕੇ ਦੇਖੋ, ਘਰ ਘਰ ਇਹ ਹਾਲ ਹੈ ਵੀ ਕਿਸੇ ਦੇ ਪਾਣੀ ਨਹੀਂ। ਖੇਤਾਂ 'ਚੋਂ ਪਾਣੀ ਭਰ ਕੇ ਲਿਆਉਂਦੇ ਹਾਂ ਜਾਂ ਕਿਸੇ ਗੁਆਂਢੀ ਤੋਂ ਭਰਦੇ ਹਾਂ, ਕਿਸੇ ਕੋਲੇ ਪਾਣੀ ਦਾ ਕੋਈ ਸਾਧਨ ਨਹੀਂ।
ਹੁਣ ਟੈਂਕੀ ਤੇ ਚੜ੍ਹੇ ਹੋ, ਮੰਗ, ਅਸਲ ਮੰਗ ਕੀ ਹੈ ਤੁਹਾਡੀ ਹੁਣ?
ਅਸਲ ਮੰਗ ਤਾਂ ਸਾਡੀ ਇਹ ਹੈ ਜੀ, ਸਾਨੂੰ ਤਾਂ ਸਰਕਾਰ ਵੱਲੋਂ ਚੱਲਣਾ ਚਾਹੀਦਾ, ਸਾਨੂੰ ਪ੍ਰਾਈਵੇਟ ਤੇ ਪਿੰਡ ਤੇ ਸਾਨੂੰ ਵਿਸ਼ਵਾਸ ਨਹੀਂ ਜੀ।
ਤੁਸੀਂ ਮਿਲੇ ਆ ਅਧਿਕਾਰੀਆਂ ਨੂੰ ਕਿਸੇ ਨੂੰ ਇਸੇ ਬਾਬਤ ਪਹਿਲਾਂ?
ਨਹੀਂ ਜੀ, ਅਸੀਂ ਤਾਂ ਕਿਸੇ ਨੂੰ ਨਹੀਂ ਮਿਲੇ ਜੀ। ਅਸੀਂ ਤਾਂ ਹੁਣ ਦੇਖਿਆ ਵੀ ਪਹਿਲਾਂ ਚੱਲ ਚਲਾਉਂਦੇ ਸੀ, ਅਸੀਂ ਆਖਿਆ ਚੱਲੂਗਾ, ਹੁਣ ਜਦੋਂ ਚੱਲ ਹੀ ਨਹੀਂ ਰਿਹਾ, ਚਾਰ ਮਹੀਨੇ ਹੋ ਗਏ, ਸਾਡਾ ਸੈੱਟ ਨਹੀਂ ਚੱਲਦਾ।
ਕਿਉਂ ਨਹੀਂ ਚੱਲਦਾ? ਮੋਟਰ ਖਰਾਬ ਆ ਜਾਂ ਕੀ ਕੋਈ ਹੋਰ?
ਪਤਾ ਨਹੀਂ, ਹੁਣ ਪੰਚਾਇਤ ਤਾਂ ਕਹਿੰਦੀ ਮੋਟਰ ਮੱਚੀ ਵੀ ਆ ਜੀ।
ਹੂੰ
ਹੁਣ ਪਤਾ ਨਹੀਂ, ਛੇ ਦਿਨ ਹੋ ਗਏ ਸੱਤ, ਤੇ ਕਹਿੰਦੇ ਮੋਟਰ ਮੱਚੀ ਵੀ ਆ ਜੀ।
ਅੱਜ ਧਰਨਾ ਲਾਇਆ, ਕੋਈ ਪਹੁੰਚਿਆ ਤੁਹਾਡੇ ਕੋਲੇ ਪ੍ਰਸ਼ਾਸਨ ਦਾ?
ਨਹੀਂ ਜੀ, ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ। ਤੁਸੀਂ ਆਏ ਆ ਸਭ ਤੋਂ ਪਹਿਲਾਂ, ਸਾਡੇ ਕੋਲੇ ਅਜੇ ਤੱਕ ਕੋਈ ਨਹੀਂ ਆਇਆ ਜੀ।
ਹੂੰ।
ਅੱਛਾ, ਕੀ ਕਹਿਣਾ ਗਾ, ਤੁਹਾਡੀ ਕੀ ਮੰਗ ਕੀ ਹੈਗੀ, ਕੀ ਦਿੱਕਤ ਆ ਗਈ?
ਸਾਡੀ ਤਾਂ ਇਹ ਮੰਗ ਹੈ ਜੀ, ਇਹ ਵਾਟਰ ਬਾਕਸ ਸਾਨੂੰ ਪਿਛਲੀ ਪੰਚਾਇਤ ਨੂੰ ਵੀ ਸਮਾਉਂਦੇ ਸੀ ਅਸੀਂ, ਪਰ ਸਾਂਭਿਆ ਨਹੀਂ। ਸਰਕਾਰਾਂ ਇਹ ਸਾਰੇ ਕ- ਪਾਸੋਂ ਪੱਲਾ ਛਡਾ ਰਹੀਆਂ ਆਉਂਦੀਆਂ। ਸਾਨੂੰ ਕਹਿੰਦੇ ਸੀ, ਕਹਿੰਦੇ ਸਾਂਭੋ। ਅਸੀਂ ਨ- ਤਿੰਨ ਪੰਚਾਇਤਾਂ ਇਹ ਤੋਂ ਪਹਿਲਾਂ ਲੰਘ ਗਈਆਂ, ਉਹਨਾਂ ਨੂੰ ਸੰਭਾਉਂਦੇ ਸੀ, ਸਾਂਭਿਆ ਨਹੀਂ ਉਹਨਾਂ ਨੇ। ਇਹਨਾਂ ਨੇ ਸਾਂਭ ਲਿਆ ਪੰਚਾਇਤ ਨੇ, ਪਰ ਖਣੀ ਪ- ਸਰਪੰਚ ਨੇ ਇਕੱਲੇ ਨੇ ਸਾਂਭਿਆ, ਖਣੀ ਪੰਚਾਇਤ ਨੇ ਸਾਂਭਿਆ, ਇਹ ਇਹਨਾਂ ਨੂੰ ਪਤਾ। ਤੇ ਲੋਕ ਦੁਖੀ ਹੈ ਬਹੁਤ।
ਵਾਟਰ ਬਾਕਸ ਇੱਕ ਹੀ ਆ ਜਾਂ ਕਿੰਨੇ ਕੁ ਘਰਾਂ ਨੂੰ ਪਾਣੀ ਜਾਂਦਾ?
ਵਾਟਰ ਬਾਕਸ ਇੱਕੋ ਹੀ ਆ, ਸ- ਬਹੁਤ ਘਰਾਂ ਨੂੰ ਦੋ ਢਾਈ ਸੌ ਕਾਪੀ ਹੈ ਜੀ।
ਅੱਛਾ, ਇੱਕ ਤੁਹਾਡੇ ਪਿੰਡ ਦਾ ਮਸਲਾ, ਲੋਕ ਟੈਂਕੀ ਤੇ ਚੜ੍ਹਿਆ, ਦੋਸ਼ ਲਾ ਰਹੇ ਹੋ ਵੀ ਸਰਪੰਚ ਜਿਹੜੀ ਇੱਥੇ ਮੱਚੀ ਹੋਈ ਮੋਟਰਾਂ ਨੂੰ ਠੀਕ ਨਹੀਂ ਕਰਾ ਰਿਹਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਾਰਨ ਕੀ ਹੈ?
ਸਰ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹਨਾ, ਵਾਧੂ ਘਾਟੂ ਗੱਲ ਮੈਂ ਕਰਨੀ ਨੀ ਗੀ, ਮੈਂ ਜਿਹੜੀਆਂ ਕੋਈ ਸੱਚਾਈ ਵਾਲੀਆਂ ਗੱਲਾਂ ਉਹ ਪੰਜ ਚਾਰ ਤੁਹਾਨੂੰ ਦੱਸ ਦਿੰਦਾ। ਸਰ, ਗੱਲ ਇਦਾਂ ਗੀ ਵੀ ਇਹ ਅੱਜ ਤੋਂ ਪਹਿਲਾਂ ਤਿੰਨ ਵਾਰ ਮੋਟਰ ਮੱਚ ਗਈ, ਠੀਕ ਆ। ਇਹ ਕਦੇ ਉਹਦੀ ਸਾਫਟ ਟੁੱਟ ਜਾਂਦੀ ਹੈ। ਦੇਖੋ, ਇਹ ਮਿਸਤਰੀਆਂ ਨੂੰ ਪਤਾ ਵੀ ਕੀ ਹੋਣਾ ਇਹਦਾ, ਹਨਾ। ਅਸੀਂ ਤਾਂ ਲੋਡ ਕਰਾਉਣ ਵਾਲੇ ਜਾਂ ਪੈਸੇ ਲਾ ਦਾਂਗੇ ਭਾਈ। ਜਦੋਂ ਤਿੰਨ ਚਾਰ ਵਾਰ ਇਹ ਉਹੀ ਇਹਨੂੰ ਕਹਿੰਦੇ ਵੀ ਨੁਕਸ ਪੈ ਗਿਆ, ਜਦੋਂ ਇਹਨੂੰ ਕਹਿੰਦੇ ਆ ਲੁੱਪ ਵਾਲੇ ਕਾਲੇ ਨੂੰ, ਸਾਨੂੰ ਤਾਂ ਕੀ ਇਹਦੇ ਬਾਰੇ, ਮੋਟਰ ਬਾਰੇ ਕੀ ਪਤਾ, ਜਿਹੜੇ ਬੰਦੇ ਬੰਨ੍ਹਦੇ ਆ ਜਾਂ ਇਹਨਾਂ ਨੂੰ ਹੀ ਪਤਾ ਇਹਦੇ ਬਾਰੇ ਨਾ ਵੀ ਕੀ ਪ੍ਰੋਬਲਮ ਹੈ ਇਹਨੂੰ, ਹਨਾ। ਇਹ ਉਹੀ ਪੰਜ ਹਜ਼ਾਰ ਇਹ ਲੈ ਲੈਂਦਾ ਕਢਾਈ ਪਵਾਈ ਦਾ, ਪੰਜ ਉੱਥੇ ਦਬਾ ਦਿੰਦਾ ਗਾ। ਆ ਤੀਜੀ ਵਾਰ ਕੰਮ ਹੋ ਗਿਆ। ਚਲ ਹੁਣ ਵੀ ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਹੋ ਗਿਆ। ਉਦੋਂ ਬਾਅਦ ਜੀ ਦੇਖੋ ਹਨਾ, ਵਿਸ਼ਵਕਰਮਾ ਦਾ ਕਰਕੇ ਕੰਮ ਨਹੀਂ ਕਰਦੇ ਮਿਸਤਰੀ। ਹੁਣ ਵਿਸ਼ਵਕਰਮਾ ਦਾ ਅੱਜ ਭੋਗ ਪਿਆ, ਮੈਂ ਭੋਗ ਤੋਂ ਹੀ ਆਇਆ। ਮੈਂ ਕਿਹਾ ਵੀ ਚਲੋ ਮੋਟਰ ਪਵਾ ਦਿੰਦੇ ਆਪਾਂ। ਨਾ ਤਾਂ ਐਂ ਕਹਿੰਦੇ ਆ ਵੀ ਭਾਈ ਤੂੰ ਚਲਾ ਲਾ, ਨਾ ਐਂ ਕਹਿੰਦੇ ਆ ਮੋਟਰ ਵੀ ਨਹੀਂ ਪਾਉਣ ਦਿੰਦੇ। ਫਿਰ ਮੈਂ ਕਿੱਧਰ ਨੂੰ ਜਾਵਾਂ? ਮੈਂ ਤਾਂ ਸੰਨ ਵਿਚਾਲੇ ਅੜਿਆ। ਮੈਂ ਤਾਂ ਲਿਖ ਕੇ ਦੇਣਾ, ਮੈਂ ਕੀ ਕਰਨਾਗਾ ਇਹ ਇਹਦਾ ਵਾਟਰ ਬਾਕਸ ਦਾ ਚਲਾ ਕੇ।
ਚਲੋ ਹੁਣ
ਲੋਕ ਚਲਾਉਣ ਚਾਹੇ ਨਾ ਚਲਾਉਣ, ਸਰਕਾਰ ਚਲਾਵੇ। ਸਰਕਾਰ ਸਾਨੂੰ ਮਜਬੂਰ ਕਰਦੀ ਆ ਵੀ ਤੁਸੀਂ ਚਲਾਓ ਭਾਈ, ਮਹਿਕਮਾ ਸਾਨੂੰ ਕਹਿੰਦਾ ਕਿ
ਤੁਸੀਂ ਮੈਂ ਮੈਂ ਕਹਿੰਦੇ ਲਿਆਂਦਾ ਹੁਣ ਧਿਆਨ ਦੇ ਵਿੱਚ ਵੀ ਆ?
ਹਾਂਜੀ ਹਾਂਜੀ, ਮੈਂ ਤੜਕੇ ਦੇ ਘੱਟ ਤੋਂ ਘੱਟ ਦਸ ਫੋਨ ਲਾਤੇ ਇਹਨਾਂ ਦੇ ਸਾਰਿਆਂ ਮੁਲਾਜ਼ਮਾਂ ਨੂੰ, ਵੱਡਿਆਂ ਵੱਡਿਆਂ ਨੂੰ ਆਪਾਂ ਧਿਆਨ ਚ ਲਿਆਤਾ ਵੀ ਅਸੀਂ ਨਹੀਂ ਚਲਾ ਸਕਦੇ ਭਾਈ ਇਹਨੂੰ, ਇਹਨੂੰ ਆਪਦੀ ਨੂੰ ਚਲਾਓ ਨਾ ਚਲਾਓ, ਸਾਡੇ ਮੋਟਰ ਪਾ ਕੇ ਦਿਓ। ਹੁਣ ਐਂ ਲਾ ਲਓ ਵੀ ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਪਾਣੀ ਨਹੀਂ ਸੀਗਾ ਸਰ, ਹੁਣ ਨੌ ਮੋਟਰਾਂ ਲਵਾਈਆਂ ਮੈਂ ਹੈ। ਨੌ ਮੋਟਰਾਂ ਦੇ ਵਿੱਚੋਂ ਹਰ ਇੱਕ ਬੰਦਾ ਐਂ ਲਾ ਲਓ ਵੀ ਪਾਈਪਾਂ ਪਾ ਕੇ ਇੰਨਾ ਕੁ ਤਾਂ ਕੰਮ ਕਰ ਹੀ ਸਕਦਾ ਅਗਲੇ, ਪਾਈਪਾਂ ਪਾ ਕੇ ਆਪਾਂ ਪਾਣੀ ਘਰੇ ਨੂੰ ਲੈ ਜਾਈਏ। ਹੁਣ ਸਰ ਮੇਰੇ ਤਾਂ ਟੈਂਕੀ ਵੀ ਲੈ ਬਾਹਰ ਚ ਕਢਾਈ ਕਰੀ ਆ, ਮੈਂ ਕਹਿੰਦਾ ਵੀ ਆਹ ਟੈਂਕੀ ਪਾਣੀ ਭਰ ਕੇ ਦੱਸੋ ਭਾਈ ਕਿੱਥੇ ਚਾਹੀਦਾ, ਛੱਡੇ ਆਉਣੇ ਆ। ਹੋਰ ਮੈਂ ਕੀ ਕਰਾਂ ਜੀ?
ਹੁਣ ਕੋਸ਼ਿਸ਼ ਕਰੋਗੇ ਤੁਸੀਂ?
ਹਾਂਜੀ, ਮੈਂ ਦੇਖੋ ਜੀ, ਮੈਂ ਤਾਂ ਮੋਟਰ ਪਵਾਉਣ ਨੂੰ ਅੱਜ ਵੀ ਤਿਆਰ ਹਾਂ। ਇਹ ਹੁਣ ਕਹਿੰਦੇ ਮੈਨੂੰ ਵੀ ਤੂੰ ਵਾਟਰ ਬਾਕਸ ਛੱਡ, ਫਿਰ ਉਹ ਆਪਦੇ ਹਿਸਾਬ ਨਾਲ ਪਾਉਣਗੇ ਮਹਿਕਮੇ ਵਾਲੇ। ਹੁਣ ਜਿਹੜੇ ਇਹ ਹਲ- ਇਹ ਲੁੱਪ ਵਾਲਾ ਕਾਲਾ ਅੱਜ ਤੇ ਐਂ ਬੋਲਦਾਗਾ, ਇਹਦਾ ਕੀ ਹੈ ਜੀ? ਹੁਣ ਕੀ ਪਤਾ ਇਹੀ ਮਚਾਉਂਦਾ ਹੋਵੇ, ਸਾਨੂੰ ਤਾਂ ਇਹਦੇ ਦੀ ਸ਼ੱਕ ਆ ਗਈ ਕਿ ਜਦੋਂ ਇਹਨੂੰ ਹੀ ਪਤਾ ਹੁੰਦਾ, ਸਭ ਤੋਂ ਪਹਿਲਾਂ ਇਹੀ ਦੱਸਦਾ ਹੁੰਦਾ ਵੀ ਮੋਟਰ ਮੱਚ ਗਈ ਜਾਂ ਹੋ ਗਿਆ ਮੋਟਰ ਦਾ। ਮੋਟਰ ਹੁਣ ਇੱਕ ਮਹੀਨੇ ਦੇ ਵਿੱਚ ਹੀ ਦਸ ਦਸ ਵਾਰੀ ਥੋੜ੍ਹਾ ਮੱਚਦੀ ਹੁੰਦੀ ਆ।
ਕਿੰਨਾ ਖਰਚਾ ਆ ਜਾਂਦਾ, ਕਿੰਨਾ?
ਖਰਚਾ ਦਸ ਹਜ਼ਾਰ ਰੁਪਇਆ ਆ ਜਾਂਦਾ ਜੀ। ਹੁਣ ਪਹਿਲਾਂ ਇਹਦੀ ਸਾਫਟ ਬਰਨਾਲੇ ਸਮਾਨ ਲਿਆ, ਇਹਦੇ ਬੈਰਿੰਗ ਬੂਰਿੰਗ ਪਤਾ ਨਹੀਂ ਪਹਿਲੀ ਵਾਰ ਕਿਵੇਂ ਪਾਈ, ਦੂਜੇ ਦਿਨ ਹੀ ਉਹਦੀ ਟੁੱਟ ਗਈ ਫਿਰ ਸਾਫਟ। ਕਹਿੰਦੇ ਇਹਦਾ ਤਾਂ ਉਹ ਜਦੋਂ ਉੱਥੇ ਪੁੱਛਿਆ ਮ- ਮਿਸਤਰੀਆਂ ਤੋਂ, ਉਹ ਕਹਿੰਦੇ ਇਹਨਾਂ ਨੇ ਥੱਲੇ ਵਾਲਾ ਇਹਦਾ ਇੱਕ ਲੋਕ ਜਿਹਾ ਹੁੰਦਾ, ਕਹਿੰਦੇ ਉਹ ਨਹੀਂ ਇਹਨਾਂ ਨੇ ਸਹੀ ਲਾਇਆ। ਹੁਣ ਕਸੂਰ ਇਹਨਾਂ 'ਚ ਨਿਕਲਦਾ ਮੇਰੇ 'ਚ।
ਠੀਕ।